ਤੇ ਕੀ ਗੱਲ ਆ, ਤੂੰ ਢਿੱਲੀ ਜੀ ਆ ਅੱਜ? ਨਾ ਸਾਰੇ ਰਾਜ ਤੂੰ ਬੋਲੀ ਆ ਕੁਛ।
ਵੀਰ ਜੀ, ਤੁਹਾਡੇ ਤੋਂ ਕਾਹਦਾ ਲੁਕਾਵਾ?
ਹੂੰ।
ਬਥੇਰੀ ਕੋਸ਼ਿਸ਼ ਕਰਨੀ ਆ ਵੀ ਤੁਹਾਡੇ ਤੋਂ ਕੋਈ ਗੱਲ ਲੁਕਾ ਲਾਂ, ਪਰ ਕੀ ਕਰਾਂ, ਰਿਹਾ ਹੀ ਨਹੀਂ ਜਾਂਦਾ।
ਕਿਉਂ, ਕੋਈ ਗੱਲਬਾਤ ਹੋਈ ਆ ਘਰ?
ਗੱਲਬਾਤ ਤੇ ਕੋਈ ਨਹੀਂ ਹੋਈ।
ਹਾਂ।
ਪਰ ਨਾ ਮਨ 'ਚ ਇਹੋ ਗੱਲ ਆਈ ਜਾਂਦੀ ਆ ਵੀ ਮੈਂ ਹੁਣ ਇੱਥੇ ਆ ਗਈ ਆ ਤੇ ਜੇ ਮੰਮੀ ਹੁਣੀ ਮੈਨੂੰ ਲੈਣ ਨਾ ਆਏ ਤੇ ਫਿਰ ਕੀ ਕਰੂੰਗੀ?
ਇਹੋ ਗੱਲ ਲਵਲੀ ਕਰਨ ਡਿਆ ਸੀ, ਕਹਿੰਦਾ ਫੰਡ ਫੁੰਡ ਮਿਲ ਜਾਣਾ ਵਾ, ਇਸੇ ਸਾਰੇ ਜ਼ਿੰਦਗੀ ਕੱਟ ਲੈਣੀ ਉਹਨੇ।
ਹਾਂਜੀ। ਫੰਡ ਉਹਨਾਂ ਲਈ ਆ ਇਹ ਸਾਡੇ ਮੰਮੀ ਡੈਡੀ ਲਈ ਆ?
ਉਹ ਤੇ ਇਹੋ ਕਹਿਣ ਡਿਆ ਨਾ ਕਿ ਵਿੱਚ ਮੈਂ ਵੀ ਖਾ ਲੂੰਗਾ ਪੈਸੇ।
ਚੁੱਪ ਕਰਕੇ ਨਾ ਉਹਨੂੰ ਬੁਲਾਓ ਹੀ ਕੋਈ ਨਾ। ਅਵਲ ਤੇ ਆਪਾਂ ਲੈਣ ਨਹੀਂ ਜਾਣਾ, ਜੇ ਆ ਵੀ ਗਈ ਨਾ ਤਾਂ ਸਿੱਧੇ ਮੂੰਹ ਗੱਲ ਨਾ ਕਰਿਓ ਕੋਈ।
ਨਹੀਂ ਨਹੀਂ ਮੰਮੀ ਜੀ, ਜਿੱਦਾਂ ਤੁਸੀਂ ਕਹੋਗੇ ਨਾ ਅਸੀਂ ਤੇ ਉਦਾਂ ਹੀ ਕਰਨਾ, ਅੱਗੇ ਵੀ ਤੁਹਾਡੀ ਮੰਨਦੇ ਰਹੇ ਆ।
ਹੂੰ।
ਪਰ ਮੈਂ ਗੱਲ ਇਹ ਕਰਨੀ ਸੀ ਵੀ ਮੈਂ ਹੁਣ ਇੱਥੇ ਆ ਕੇ ਬੈਠੀ ਆ ਤੇ ਭਾਬੀ ਕੋਈ ਗਲਤ ਨਹੀਂ ਕਰਦੇ?
ਉਹ ਨਹੀਂ ਨਹੀਂ ਸ਼ਦੈਣੇ, ਉਹਨੇ ਕਿਹੜੀ ਗੱਲ ਕਰਨੀ ਆ? ਉਹ ਤੇ ਸਗੋਂ ਮੈਨੂੰ ਕਹਿਣ ਡਈ ਸੀ। ਵੀ।